ਆਪਣੇ ਪਾਰਲ ਟਰਾਫ ਹਜ਼ੂਰੀ ਦੇ ਵਿੱਚ ਬ੍ਰਿੰਦਰਜੀਤ ਸਾਡੇ ਵੱਡੇ ਭਾਈ ਸਾਹਿਬ ਦੇਖਿਓ ਸਰਦਾਰ ਕਲਵਰ ਸਿੰਘ ਰਾਜਵਾਲਾ ਜੀ ਨੂੰ ਹਾਂਜੀ ਸਰਦਾਰ ਜੀ ਨੇ ਆਏ ਅਤੇ ਉਹਨਾਂ ਦੀ ਹਾਜ਼ਰ ਅੰਦਾਜ਼ ਵਿੱਚ ਸਮਲ ਉੜਾਈ ਸਾਡੇ ਸਤਿਕਾਰਯੋਗ ਅੱਗੇ ਸਿੰਘ ਸਾਹਿਬ ਜੀ ਜਥੇਦਾਰ ਸ੍ਰੀ ਕੌਲਤਖ ਸਾਹਿਬ ਜੀ ਗਿਆਨੀ ਅਗਰਵੀਰ ਸਿੰਘ ਜੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਅੱਜ ਆਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਬੈਠੀ ਹੈ ਔਰ ਬਹੁਤ ਸਾਰੇ ਸ਼ਖਸੀਅਤਾਂ ਨੇ ਉਹਨਾਂ ਸਾਰਿਆਂ ਨੂੰ ਮੈਂ ਨਾ ਲਵਾਗਾ ਤਾਂ ਬਹੁਤ ਲੰਮਾ ਹੋ ਜਾਏਗਾ ਤੇ ਸਾਰਿਆਂ ਸੰਗਤਾਂ ਨੂੰ ਮੇਰੀਆਂ ਬਜ਼ੁਰਗ ਮੇਰੀਆਂ ਭੈਣਾਂ ਮੇਰੀਆਂ ਮਾਮਾ ਮੇਰੇ ਭਰਾ ਬੱਚੇ ਸਾਰਿਆਂ ਨੂੰ ਧੂਪ ਅਤੇ ਪਰਮਾਨ ਹੋਵੇ ਜੀ ਵਾਹਿਗੁਰੂ ਜੀ ਦਾ ਫਤਸ ਬਹੁਤ ਬਹੁਤ ਫਤ ਦੇ ਵਿੱਚ ਦੁੱਖ ਦੀ ਇਸ ਘੜੀ ਦੇ ਵਿੱਚ ਜਿਸ ਤਰ੍ਹਾਂ ਸਮਚਾ ਖਾਲਸਾ ਪੰਥ ਪਰਿਵਾਰ ਦੇ ਨਾਲ ਆ ਕੇ ਖੜਾ ਹੋਇਆ ਇਹ ਬਹੁਤ ਸਕੂਮ ਨੂੰ ਸੂਸਾ ਹੁੰਦਾ ਹੈ ਮੇਰੇ ਭਰਾ ਇੰਜੀਨੀਅਰ ਭਾਈ ਗਰਮੀਤ ਸਿੰਘ ਜੀ ਇੰਜੀਨੀਅਰ ਤੇ ਭਾਈ ਸਮਸ਼ੀਰ ਸਿੰਘ ਜੀ ਵੀ ਇੱਥੇ ਆਏ ਨੇ ਉਹਨਾਂ ਨੇ ਵੀ 33 ਸਾਲ ਜਿਹੜੇ ਉਹਨਾਂ ਕੰਧਾਂ ਦੇ ਵਿੱਚ گزارੇ ਤੇ ਇਸਾ ਪੀੜ ਨੂੰ ਸਿਰਫ ਉਹੀ ਮਹਿਸੂਸ ਕਰ ਸਕਦਾ ਜਿਨ੍ਹਾਂ ਨੇ ਉਹ ਦਰਦ ਸਹੇ ਨੇ ਮੇਰਾ ਤੇ ਮੇਰੇ ਪਰੌਦਾ ਜਿਹੜਾ ਜਨਮ ਇਸ ਧਰਤੀ ਤੇ ਹੋਇਆ ਅਸੀਂ ਇੱਕਿਆ ਖੇਤਾਂ ਦੇ ਵਿੱਚ ਖੇਤੀ ਕਰਦੇ ਸੀ ਜਦੋਂ ਫੜਦੇ ਸੀ ਕਿ ਇਹ ਧਰਤੀ ਕਲਗੀਧਾਤ ਬੇਤਾ ਰਿਸ਼ਮੇਸ਼ ਬੇਤਾ ਸਹਿਨ ਸਿੰਘ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਸ਼ੂ ਪ੍ਰਾਉ ਧਰਤੀ ਹੈ ਮੈਂ ਤਾਂ ਹਮੇਸ਼ਾ ਇਹ ਮਹਿਸੂਸ ਕਰਦਾ ਕਿਸੇ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਲੱਗਿਆ ਹੋਇਆ ਕਿਹੜਾ ਧੂੜ ਦਾ ਕੰਮ ਮੇਰੇ ਮੱਥੇ ਨਾਲ ਲੱਗਿਆ ਜਿਹੜੇ ਮੈਨੂੰ ਜਿਸ ਨੇ ਮੈਨੂੰ ਉਹ ਅਸ਼ੀਰਵਾਦ ਦਿੱਤਾ ਕਿ ਮੈਂ ਇਥੋਂ ਚੱਲ ਕੇ ਕੌਮੀ ਸੰਗਰਾਮ ਦੇ ਮੈਂ ਆਪਣੇ ਉਸ ਸਥਾਨ ਤੇ ਚਲੇ ਆ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ ਕਮਿਸ਼ਨੀਰ ਹੀਰਪਾਲ ਹਰਕਿੰਦਰ ਸਿੰਘ ਗੋੜੀ ਦੇ ਇਸ ਰਸ਼ੀਮਾ ਨਰਿਆ ਗੁਰੂ ਸਾਹਿਬ ਦਾ ਨੰਨੋਸ਼ ਕਰ ਲੈ ਗਿਆ ਸ਼ਹੀਦ ਦੇ ਮਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹਦੀ ਸ਼ਹੀਦ ਦੀ ਤਾਨ ਦੇਦੇ ਚਮਤਿਜ਼ ਤੌਰ ਅੱਜ ਵੀ 30 ਸਾਲਾਂ ਤੋਂ ਮੇਰੇ ਨਾਲ ਇੱਕ ਜਰਮੇਲ ਦੀ ਤਰ੍ਹਾਂ ਲੜ ਰਹੀ ਹੈ ਇਹ ਸਿਵਾਰਸ ਕਰ ਰਹੀ ਹੈ ਉਹ ਧਰਤੀ ਹੈ ਮੇਰੇ ਪਿਰੇ ਦੇ ਮਾਲਕ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਾਪਰਾ ਨੂੰ ਸ਼ੋਕਰਾ ਦੇ ਧਰਤੀ ਮੈਨੂੰ ਯਾਦ ਹੋਏ ਜਦੋਂ ਮੈਂ ਤੇ ਕੌਮੀ ਸੀਰ ਪਾਈ ਤਲਾਵਰ ਸਿੰਘ ਜੈ ਸਿੰਘ ਬਹਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ ਅਸੀਂ ਉੱਥੇ ਵਸੂਸ਼ ਕਰਦੇ ਸੀ ਉਹ ਸਾਰੇ ਕੌਮੀ ਦਰਦ ਨੂੰ ਉਸ ਪਰਿਵਾਰ ਦੇ ਦਰਦ ਦੇ ਵਿੱਚੋਂ ਜਦੋਂ ਮੈਨੂੰ ਯਾਦ ਆ ਜਦੋਂ ਮੈਂ ਤੇ ਕੌਮੀ ਸੀਰ ਪਾਈ ਤਲਾਵਰ ਸਿੰਘ ਇਸ ਮਿਸ਼ਨ ਦੇ ਵਾਸਤੇ ਮੈਨੂੰ ਗਰੀ ਭੈਣ ਨੇ ਵੀ ਅੱਜ ਕਹਿ ਕੇ ਦੋਰਿਆ ਕਿ ਜੀ ਸੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖਿਓ ਕਿ ਉਹਨਾਂ ਆਪਣਾ ਫੈਸਲਾ ਪਹਿਲੇ ਹੀ ਨਹੀਂ ਕਰ ਰਹੇ 30 ਸਾਲ ਹੋ ਗਏ ਕੋਈ ਅਸਾਂਗਮ ਬੋਲ ਦੋ ਕਿ ਉਹਨਾਂ ਨੇ ਬਹਾਨਾ ਬਣ ਗਏ ਮੈਂ ਉਹਨੂੰ ਵਾਦਾ ਕਰਕੇ ਆ ਤਨ ਮੈਂ ਸੱਚੀ ਉਹਦਾ ਮੈਂ ਕੁਝ ਐਸਾ ਨਹੀਂ ਕਹਿੰਦਾ ਅਸੀਂ ਉਸ ਧਰਤੀ ਤੋਂ ਜਦੋਂ ਅਸੀਂ ਚੱਲੇ ਮੈਨੂੰ ਉਹ ਸੀਏ ਦੇ ਦਮਾਲ ਅੱਜ ਵੀ ਘੁੰਮਦਾ ਜਦੋਂ ਮੈਂ ਤੇ ਦਲਾਵਰ ਸਿੰਘ ਮੰਮੀ ਡੈਡੀ ਤੋਂ ਅਸ਼ੀਰਵਾਦ ਲੈ ਕੇ ਜਦੋਂ ਘਰ ਤੋਂ ਬਾਹਰ ਨਿਕਲੇਗਾ ਸਾਡੇ ਕਦਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਬਹੁਤ ਤੇਜ਼ੀ ਨਾਲ ਆਪਣੇ ਮੰਜ਼ਿਲ ਵੱਲ ਨੂੰ ਵੱਧ ਰਿਹਾ ਹੋਵੇ ਐਸੀ ਪ੍ਰਮਾਤਮਾ ਦੀ ਕਿਰਪਾ ਹੋਈ ਦੋ ਗੁਰੂ ਸਾਹਿਬਾਨ ਦਾ ਅਸ਼ੀਰਵਾਦ ਸਾਡੇ ਨਾਲ ਸੀ ਸਾਨੂੰ ਕਿਸੇ ਕੰਮ ਦੇ ਵਿੱਚ ਕੋਈ ਕਾਪਟ ਨਹੀਂ ਆਈ ਸਾਡਾ ਮਿਸ਼ਨ ਸਫਲ ਹੋਇਆ ਕੌਮੀ ਸ਼ਹੀਦ ਕੋਇਦਲਾਵਰ ਸਿੰਘ ਜੈ ਸਿੰਘ ਵਾਲਾ ਆਪਣੀ ਸ਼ਹੀਦ ਸ਼ਹਾਦਤ ਦੇ ਕੇ ਕੌਮੀ ਸਿਹੀ ਦਾ ਖਿਤਾਬ ਉਹਨਾਂ ਨੂੰ ਮਿਲਿਆ ਉਨ੍ਹਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਿਰਦਾ ਕਰਦਾ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਬੈਰ ਬਰੋ ਕੋਈ ਦੁਸ਼ਮਣੀ ਨਹੀਂ ਸੀ ਮੈਂ ਕੋਈ ਬਲਾਰਾ ਵੀ ਨਹੀਂ ਆ ਫਿਰ ਵੀ ਮੈਂ ਆਪਣੀ ਜੜੀ ਉਹ ਗੱਲ ਇਕੱਲੀ ਕੋਸ਼ਿਸ਼ ਕਰ ਰਿਹਾ ਹਾਂ ਇਸੇ ਘਰਤੀ ਤੇ ਦਿੱਲੀ ਦੇ ਮੁਕਵਰਾਨਾਂ ਨੇ ਸਾਡੇ ਮਿੱਥ ਕੇ ਸਾਡੇ ਨਾਲ ਜਦੋਂ ਵੀ ਬੇਸਾਬੀ ਕੀਤੀਆਂ ਉਹਨਾਂ ਨੇ ਮਿੱਥ ਕੇ ਕੀਤੀਆਂ ਸਾਨੂੰ ਇਹ ਗੱਲ ਨੂੰ ਯਾਦ ਰੱਖਣ ਦੀ ਲੋੜ ਹੈ ਜਦੋਂ ਉਹਨਾਂ ਦੇ ਸ੍ਰੀ ਕਾਦਕ ਤੋਂ ਸੇਤ ਆਇਆ ਮਿਟ ਕੇ ਆਇਆ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲਜਮ ਕੀਤਾ ਮਿਟ ਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਦਲਾਂ ਨੂੰ ਗ੍ਰਿਫਤਾਰ ਨਾ ਕਰਿੰਦਾ ਫੌਜਲਾ ਕੀਤਾ ਮਿਟ ਕੇ ਕੀਤਾ ਉਹਨਾਂ ਹਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਬਹੁਤ ਹਿਲਾਉਣ ਕੀਤਾ ਉਸ ਇਸ ਧਰਤੀ ਤੇ ਫਾਇਦਾ ਹੋਇਆ ਸੀ ਇਸ ਧਰਤੀ ਪ੍ਰਤੀ ਸਾਡਾ ਫਰਜ਼ ਸੀਗੇ ਅਸੀਂ ਉਹ ਫਰਜ ਆਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਇਹਨਾਂ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਿਰ ਤੇ ਹੱਥ ਰੱਖਿਆ ਅਸੀਂ ਇਸ ਤੋਂਮੀ ਇਸ ਨਾਸਤੇ ਵਿੱਚ ਸ਼ਾਮਲ ਹੋਏ ਅਸੀਂ ਤਾਂ ਆਪਣੇ ਕੌਮ ਪ੍ਰਤੀ ਆਪਣੀ ਧਰਤੀ ਪ੍ਰਤੀ ਆਪਣੇ ਫਰਜ਼ ਅਦਾ ਕਰ ਰਹੇ ਹਾਂ ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸ਼ਾਮਲ ਹੋਏ ਹਾਂ ਤੁਸੀਂ ਜੇਕਰਾ ਉਹਨਾਂ ਲੋਕਾਂ ਦੇ 30 ਸਾਲ ਤੋਂ ਸਾਡ ਨੂੰ ਸੋਨੇ ਚਾਂਦੀ ਦਾ ਕੀ 돌ਣਾ ਸੀ ਮੈਂ ਇਹ ਨਹੀਂ ਕਹਿੰਦਾ ਕਿ ਉਹ ਸੁਨ ਚਾਂਦੀ ਦਾ ਚੋਣ ਮੰਨ ਲਏ ਬੇ ਚੋਣ ਨਾਲੋਂ ਉਹਨਾਂ ਨੇ ਸਾਡੇ ਲੋੜੇ ਮਾਰੇ ਨੇ ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ ਜਿਹੜੇ ਕਦੇ ਨਾਲ ਸੁਨ ਚਾਂਦੀ ਦਾ ਤੋਲ ਜਾ ਕੇ ਇਹ ਸਾਡੀ ਕੌਮ ਦੀ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ ਦੁਸ਼ਮਣ ਅਦਰਸ ਹੈ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ ਸ੍ਰੀ ਕਾਨਟਕ ਸਾਹਿਬ ਨੂੰ ਉੱਚਾ ਉਮਰਤ ਤਾਕਤਵਰ ਬਣਾਓ ਸ਼੍ਰੋਮਣੀ ਕਮੇਟੀ ਨੂੰ ਤਾਕਤਵਰ ਬਣਾਓ ਤਾਂ ਹੀ ਅਸੀਂ ਸਖਤ ਰਹਿਾਂਗੇ ਅਜਿਹੀ ਸੁਪਰੀਮ ਕੋਰਟ ਦੇ ਵਿੱਚ ਇਹ ਚੱਲ ਰਿਹਾ ਬਿਸਕਰ ਕੇ ਮੈਂ ਜਿਆਦਾ ਕੁਝ ਨਹੀਂ ਬੋਲਣਾ ਮੈਂ ਤੁਸੀਂ ਸਾਰੇ ਮੇਰੇ ਇੱਥੇ ਬਹੁਤ ਸ਼ਕਸ਼ੀਤ ਆ ਜਾਓ ਤੁਹਾਡਾ ਪਿਆਰ ਸਤਿਕਾਰ ਦੇਖ ਕੇ ਮੈਂ ਕਿਸੇ ਨਾਲ ਲੈ ਕੇ ਕਿਸੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ ਸਾਰਿਆਂ ਦਾ ਪਿਆਰ ਸਤਿਕਾਰ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮਿਲਣ ਦੀ ਬਸਾਲਾਂ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਪ੍ਰੋਤਪਾਲ ਸਿੰਘ ਦੇ ਅੰਤਮ ਅਰਦਾਸ ਤੇ ਸ਼ਾਮਲ ਹੋਣਾ ਹੈ ਤੁਹਾਨੂੰ ਸਾਰਿਆਂ ਨੂੰ ਮੈਂ ਕੋਟਨ ਕੋਟਨ ਧੰਨਵਾਦ ਕਰਦਾ ਸਿੰਘ ਸਾਹਿਬ ਤੇਰੇ ਨਾਲ ਹੀ ਖੜੇ ਨੇ ਇਹਨਾਂ ਦਾ ਅਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਹਿੰਦਾ ਸੁਮੇਤ ਕਮੇਟੀ ਦੇ ਪ੍ਰਧਾਨ ਸਾਹਿਬ ਰਹਿੰਦਾ ਇਹ ਵੀ ਸਾਡੇ ਹਮੇਸ਼ਾ ਨਾਲ ਹੀ ਰਹਿੰਦੇ ਨੇ ਮੈਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦਾ ਤੇ ਇਹ ਜਨਮ ਦਿਵਸ ਦੇਖੋ ਜੋਸ ਮੈਨੂੰ ਦਸ ਮਿੰਟ ਕੀ ਗਏ ਦੋਸਤ ਨੇ ਕਹਾਂ ਮੈਂ ਹੁਕਮਾਂ ਨੂੰ ਕਹਾ ਬੋਲੇ ਛੋ ਨਿਹਾਲ ਸਤਿ ਸ਼੍ਰੀ ਅਕਾਲ ਵਾਹ ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ ਤੂੰ ਸੱਚ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹ ਸਵੀਕਾਰ ਕਰਦਾ ਉਹ ਕਹਿੰਦੇ ਨਹੀਂ ਤੂੰ ਸੰਵਿਧਾਨ ਨੂੰ ਨਹੀਂ ਮੰਨਦਾ ਮੈਂ ਕਿ ਸੰਵਿਧਾਨ ਹੋਰਣਾ ਕੀ ਹੁੰਦਾ ਕਹਿੰਦੇ ਬ੍ਰਿਜਕਾਰ ਇਹ ਅਦਾਲਤ ਵਿੱਚ ਕੇਸ ਨਾਲ ਇਹ ਕਹਿੰਦੇ ਮੈਂ ਨਿਰਦੋਸ਼ ਹਾਂ ਪੁੱਤ ਇਹ ਮੈਂ ਕਹਿੰਦਾ ਤੁਹਾਡਾ ਸੰਵਿਧਾਨ ਛੋੜਦੇ ਧੋਖੇ ਦੀ ਉਸਤ ਬਣਾਈ تھی ਕਰਿਆ ਮੇਰੇ ਗੁਰੂ ਦੇ ਬੰਦੇ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸਾਡੇ ਦਾ ਦੋ ਹੀ ਅਕਰ ਦੇ ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ ਤੁਸੀਂ ਆਪਣਾ ਫੈਸਲਾ ਸੁਣਾ ਦਿਓ ਫੈਸਲਾ ਤੁਹਾਡੇ ਹੱਥ ਵਿੱਚ ਆ ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸਤਿਗੁਰੂ ਬਰਕ ਰਹੇ ਨੇ ਸਤਿਗੁਰੂ ਦੇ ਰੰਗ ਕਰਨਾ ਉਹਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨਾਂ ਦਾ ਜਿੱਥੇ ਸ਼ੇਰ ਵਾਲ ਹੋਵੇ ਉੱਥੇ ਕਰ ਕੋਈ ਕਿਸੇ ਇੰਤਜ਼ਾਮ ਦੀ ਕੋਈ ਮਾਤਾ ਵੀ ਦਿੱਤੀ ਹੈ ਕਿ ਇਸ ਕਰਕੇ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਨੂੰ ਮੈਂ ਜਿਐ ਕਹਾਂ ਮੇਰੇ ਕੋਲ ਸ਼ਬਦ ਨਹੀਂ ਹੈ ਕਿਉਂਕਿ ਜਦੋਂ ਬੰਦਾ ਇੰਨੇ ਸਾਲਾਂ ਬਾਅਦ ਬਾਹਰ ਨਿਕਲਦਾ ਇੰਨਾ ਤੁਹਾਡਾ ਪਿਆਰ ਦੇਖਦਾ ਤਾਂ ਅੱਧਾ ਕਰਵਾ ਗਿਆ ਤਾਂ ਵੈਸੇ ਸੁਨ ਹੋ ਜਾਂਦਾ ਕੋ ਬੋਲਣ ਦੀ ਕੋਈ ਨਹੀਂ ਲੱਗੇ ਇਸ ਕਰਕੇ ਸਾਰਿਆਂ ਦਾ ਸਿੰਘ ਸਾਹਿਬ ਜੀ ਸਾਰੇ ਪੁਰਾਉਂ ਦਾ ਅਧਿਕਾਰ ਤੋਂ ਬਹੁਤ ਸਾਰੇ ਸਿੰਘ ਆਏ ਨੇ ਸੁਮਣੀ ਕਮੇਟੀ ਦੇ ਸਾਡੇ ਮੈਂਬਰ ਸਹਾਵਾ ਸਾਰੇ ਮਿਲ ਕੇ ਇਕੱਠੇ ਤੇ ਆਪਣੇ ਛੋਟੇ ਭਰਾਵ ਨੇ ਅਸੀਂ ਇਕੱਠੇ ਸਮਾਪਤੀ ਕੀਤਾ ਇਹਨਾਂ ਦਾ ਪਰਵਾਹ ਦਾ ਅਗਰਾ ਸੰਬੰਧ ਕਰਵਾਉਣ ਦੀ ਸਵਾਦ ਜਿਆ ਇਹਨਾਂ ਦਾ ਧੰਨਵਾਦ ਤਾਂ ਕੋਈ ਨਹੀਂ ਕਿਹਾ ਕਰਾ ਸਾਰਿਆਂ ਦਾ ਧੰਨਵਾਦ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਦੁੱਖ ਦੀ ਘੜੀ ਵਿੱਚ ਪਰਵਰਦੇ ਨੂੰ ਅਸ਼ੀਰਵਾਦ ਦਤਾ ਸੋਕਾ ਕੋਟਨ ਕੋਟਨ ਦਾਤਵਾ ਬਨਾਲਪੁਰ ਗਵਾਰੀਗੂ ਉਸ ਬਿਛੜੀ ਰੂਹ ਨੂੰ ਆਪਣੇ ਜੱਗਾਂ ਤੋਂ ਨਵਾਸ ਬਖਸ਼ੋ ਸਾਰੇਆਂ ਨੂੰ ਸ਼ਕਤੀ ਦੇਣ ਬਿਛੜਦੀ ਅੱਗੇ ਜੀਵਨ ਦੇ ਚੱਲਣ ਦੀ ਬਹੁਤ ਜੀ ਕਾ ਕਲਸਾ ਬਰਵਾਸੇ ਬਲੋ